ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਪ੍ਰਕਾਸ਼ ਸਿੰਘ ਬਾਦਲ ਜੀ ਵੱਲੋਂ ਬਣਾਈ ਗਈ ਪਿੰਡ ਬਾਦਲ ਵਿੱਚ ਬਣੀ ITI ਨੂੰ ਦੂਸਰੇ ਪਿੰਡ ਸ਼ਿਫਟ ਕਰਨ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ। ਤੁਹਾਨੂੰ ਦੱਸ ਦੇ ਕਿ ਪਿੰਡ ਬਾਦਲ ਦੇ ਲੋਕਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਅਧਿਕਾਰੀਆਂ ਵੱਲੋਂ ਕਾਲਜ ਦਾ ਸਮਾਨ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿੰਡ ਵਾਸੀਆਂ ਨੇ ਗੇਟ ਤੇ ਤਾਲਾ ਲਾ ਦਿੱਤਾ ਤੇ ਅੰਦਰ ਜਾਣ ਤੋਂ ਰੋਕ ਦਿੱਤਾ।
ਹਾਂਜੀ ਵੀਰੇ, ਕੀ ਮਸਲਾ ਹੈਗਾ? ਤੁਸੀਂ ਅੱਜ ਧਰਨਾ ਲਾ ਕੇ ਬੈਠੇ ਹੋਗੇ।
ਬਾਈ ਜੀ, ਇਹ ਮਸਲਾ ਹੈਗਾ ਸਾਡੇ ਪਿੰਡ ਦੀ ITI ਆ। 2001 ਚ ਬਾਦਲ ਸਾਹਿਬ ਨੇ 4-5 ਕਰੋੜ ਰੁਪਈਆ ਲਾ ਕੇ ਬਣਾਈ ਸੀ ਬਿਲਡਿੰਗ। ਇੱਥੇ ਚਾਰ ਕੋਰਸ ਚੱਲਦੇ, ਜਿਵੇਂ ਵੈਲਡਿੰਗ ਦਾ ਹੋ ਗਿਆ, ਕੰਪਿਊਟਰ ਦਾ ਹੋ ਗਿਆ, ਇਲੈਕਟ੍ਰੀਕਲ ਦਾ ਹੋ ਗਿਆ, ਪਲੰਬਰ ਦਾ ਹੋ ਗਿਆ।
ਪਲੰਬਰ।
ਆਸੇ-ਪਾਸੇ ਦੇ ਪਿੰਡਾਂ ਨੂੰ ਇਹਦੀ ਬਹੁਤ ਫਾਇਦਾ ਸੀਗਾ, ਕਿਉਂਕਿ ਜਵਾਕ ਸ਼ਹਿਰਾਂ 'ਚ ਨਹੀਂ ਜਾ ਸਕਦੇ, ਨੇੜੇ ਤੇੜੇ ਕੋਈ ITI ਹੈ ਨਹੀਂ, ਤੇ ITI ਆ ਸਾਡੇ ਪਿੰਡ ਦੇ ਆਸੇ-ਪਾਸੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਪ੍ਰਦਾਨ ਕਰਦੀ ਆ। ਤੇ ਇਹ ITI ਨੂੰ ਹੁਣ ਉਹ ਚੇਂਜ ਕਰਕੇ ਖਿਆਲ ਹੀ ਲੈ ਕੇ ਜਾ ਰਹੇ ਆ। ਨਾ ਤਾਂ ਸਾਨੂੰ ਕੋਈ ਰੀਜ਼ਨ ਦੱਸ ਰਿਹਾ ਇਹਦੇ ਪਿੱਛੇ ਰੀਜ਼ਨ ਕੀ ਆ। ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਬਈ ਇਹ ਕੋਈ 2 ਨੰਬਰ ਦੇ ਬੰਦੇ ਹੈਗੇ ਆ, ਜਿਨ੍ਹਾਂ ਨੂੰ ਇਹ 1 ਨੰਬਰ 'ਚ ਕਰਨ ਵਾਸਤੇ ਇਹ ਚੇਂਜ ਕਰ ਰਹੇ ਆ। ਤੇ ਇਹਦੇ ਖਿਲਾਫ ਅਸੀਂ ਬਹੁਤ ਸਾਰੀਆਂ ਚਿੱਠੀਆਂ ਲਿਖ ਕੇ, ਮੈਂ ਖੁਦ ਚਿੱਠੀਆਂ ਲਿਖ ਕੇ ਪਾਈਆਂ ਹੋਈਆਂ, ਮੇਲ ਵੀ ਕੀਤੀ ਆ, ਹਰਜੋਤ ਬੈਂਸ ਸਾਹਿਬ ਨੂੰ ਵੀ ਕੀਤੀ ਹੋਈ ਆ, CM ਸਾਹਿਬ ਨੂੰ ਵੀ ਕੀਤੀ ਹੋਈ ਆ, ਪਰ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਅਸੀਂ ਪਿੰਡ ਦੀ ਪੰਚਾਇਤਾਂ ਨੇ, 6 ਪਿੰਡਾਂ ਦੀਆਂ ਪੰਚਾਇਤਾਂ ਨੇ ਅਸੀਂ ਮਤਾ ਵੀ ਪਾ ਕੇ ਦਿੱਤਾ ਹੋਇਆ, ਪਰ ਅਜੇ ਸਾਡੀ ਕੋਈ ਨਹੀਂ ਸੁਣੀ ਗਈ। ਸਵੇਰੇ ਫੇਰ ਆ ਗਏ ਸੀ ਟਰਾਲੀਆਂ ਲੈ ਕੇ, ਤੇ ਸਵੇਰੇ ਅਸੀਂ ਪਿੰਡ ਦੇ ਬੰਦਿਆਂ ਨੇ ਇਕੱਠੇ ਹੋ ਕੇ ਤੇ ਕੇਰਾਂ ਉਹਨਾਂ ਨੂੰ ਭੇਜਤਾ। ਤੇ ਹੁਣ ਅਸੀਂ ITI ਲਿਆਉਣ ਨਹੀਂ ਦੇਣੀ ਇੱਥੋਂ, ਅਸੀਂ ਧਰਨਾ ਲਾਵਾਂਗੇ ਸਰਕਾਰ ਖਿਲਾਫ, ਜਿੰਨਾ ਜੋ ਕੁਝ ਕਰਨਾ ਪਿਆ ਅਸੀਂ ਹਰ ਹੱਲ ਕਰਾਂਗੇ ਉਹਦਾ।
ਅਧਿਕਾਰੀਆਂ ਨੇ ਯਾਰ ਕੋਈ ਆਪਣੇ ਏਰੀਆ ਦੇ ਕੈਬਨਿਟ ਮੰਤਰੀ ਗੱਲ ਨਹੀਂ ਕੀਤੀ ਉਹਨਾਂ ਨਾਲ?
ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਕੋਈ ਆਇਆ ਨਹੀਂ। ਉਹ ਤਾਂ ਐਂ ਕਹਿ ਦਿੰਦੇ ਬਈ ਇਹ ਸੈਂਟਰ ਸਰਕਾਰ ਦਾ, ਸੈਂਟਰ ਸਰਕਾਰ ਦਾ ਤਾਂ ਕੁਝ ਹੈ ਹੀ ਨਹੀਂ, ਕਿਉਂਕਿ ਇਹ ਬਣਾਈ ਸੀ ਪੰਜਾਬ ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ।
2001 ਚ ਇਹਦਾ ਨੀਂਹ ਪੱਥਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਰੱਖਿਆ ਸੀਗਾ। ADC ਸਾਹਿਬ ਤੇ DC ਸਾਹਿਬ ਇਹਦੇ ਚੇਅਰਪਰਸਨ ਨੇ ਜੀ। ਅਸੀਂ ਉਹਨਾਂ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਕੰਟੈਕਟ ਨਹੀਂ ਹੋ ਪਾਇਆ। ਤੇ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲੇ ਹੈਗੇ ਆ ਵੀ ਸਾਨੂੰ ਇਹਦਾ ਦੱਸਿਆ ਜਾਵੇ ਵੀ ਕਿਉਂ ਇੱਥੋਂ ਸ਼ਿਫਟ ਕਰ ਰਹੇ ਨੇ, ਪਰ ਉਹਨਾਂ ਨੇ ਕਿਹਾ ਵੀ ਸਾਨੂੰ ਇਹਦੇ ਕੋਈ ਆਰਡਰ ਨਹੀਂ ਆਇਆ ਵੀ ਕਿਉਂ ਸ਼ਿਫਟ ਹੋ ਰਹੀ ਹੈ, ਬਸ ਸਾਨੂੰ ਇਹ ਆਰਡਰ ਨੇ ਵੀ ਇੱਥੋਂ ਸਮਾਨ ਚੱਕ ਕੇ ਖੌਲੀ ਲੈ ਕੇ ਜਾਣਾ ਹੈਗਾ।
ਇਸ ਤੋਂ ਅਗਲੀ ਰੂਪਰੇਖਾ ਕੀ ਹੋਊਗੀ?
ਬਸ ਰੂਪਰੇਖਾ ਹੀ ਹੈ, ਅਸੀਂ ਬੈਠੇ ਹੈਗੇ ਹਾਂ ਜਦ ਤੱਕ ਸਾਨੂੰ ਕੋਈ ਉੱਪਰੋਂ ਆ ਕੇ ਕੋਈ ਕੰਟੈਕਟ ਨਹੀਂ ਕਰ ਰਿਹਾ ਹੈਗਾ ਵੀ ਇਹਦਾ ਸਾਨੂੰ ਰੀਜਨ ਤਾਂ ਦੱਸਿਆ ਜਾਵੇ ਨਾ। ਸਾਡੀ ਐਡੀ ਵੱਡੀ ਬਿਲਡਿੰਗ ਨੇ ਜੀ, ਇਹ ਸਾਰੀ ਖਰਾਬ ਹੋ ਜਾਣੀ, ਖੰਡਰ ਹੋ ਜਾਣੀ ਹੈਗੀ ਹੈ।
ਸਰਕਾਰ ਨੇ ਸਿੱਖਿਆ ਕ੍ਰਾਂਤੀ ਦਾ ਰੌਲਾ ਪਾਇਆ ਬਈ ਅਸੀਂ ਸਿੱਖਿਆ ਕ੍ਰਾਂਤੀ ਲਿਆਂਦੀ, ਸਿੱਖਿਆ ਕ੍ਰਾਂਤੀ ਲਿਆਂਦੀ। ਆਹ ਜਿਹੜੇ ਸਾਡੇ ਸਿੱਖਿਆ ਕ੍ਰਾਂਤੀ ਵਾਲੇ ਜਿਹੜੇ ਹੈਗੇ ਆ, ਇਹ ਤਾਂ ਇਹਨਾਂ ਨੂੰ ਵੀ ਬੰਦ ਕਰੀ ਜਾਂਦੇ ਆ। ਇਹ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਆ? ਸਾਨੂੰ ਇਹੋ ਜਿਹੀ ਸਿੱਖਿਆ ਕ੍ਰਾਂਤੀ ਨਹੀਂ ਚਾਹੀਦੀ। ਸਾਨੂੰ ਤਾਂ ਸਮਝੀ ਚਾਹੀਦੀ ਆ ਜਿੱਥੇ ਸਾਡੇ ਬੱਚੇ ਪੜ੍ਹ ਸਕਣ, ਆਸਾਨੀ ਨਾਲ ਜਾ ਸਕਣ, ਤੇ ਇਹ ਤਾਂ ਉਹੀ ਚੀਜ਼ਾਂ ਬੰਦ ਕਰੀ ਜਾਂਦੇ ਆ। ਸਾਨੂੰ ਇਹੋ ਜਿਹੀ ਸਿੱਖਿਆ ਕ੍ਰਾਂਤੀ ਦੀ ਕੋਈ ਲੋੜ ਨਹੀਂ ਹੈਗੀ।
ਸਾਡੇ ਪਿੰਡ ਦੀਆਂ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇੱਥੇ ਕੰਪਿਊਟਰ ਕੋਰਸ ਵਗੈਰਾ ਕਰਦੀਆਂ ਹੈਗੀਆਂ ਨੇ, ਉਹਨਾਂ ਨੂੰ ਇੱਥੋਂ ਜਾਂ ਜੇਕਰ ਇਹ ITI ਇੱਥੋਂ ਸ਼ਿਫਟ ਹੋ ਰਹੀ ਹੈ ਤਾਂ ਉਹਨਾਂ ਨੂੰ ਜਾਣ 'ਚ ਬਹੁਤ ਦਿੱਕਤ ਆਉਣੀ ਹੈਗੀ।
ਜੇ ਅਸੀਂ ਸੰਘਰਸ਼ ਇੱਦਾਂ ਹੀ ਜਾਰੀ ਰੱਖਾਂਗੇ, ਜੇ ਨਾ ਸਰਕਾਰ ਨੇ ਕੁਛ ਸੁਣਿਆ ਤਾਂ ਅੱਗੇ ਜੋ ਵੀ ਸਾਡੀ ਕਮੇਟੀ ਬਣਾਵਾਂਗੇ, ਉਹਦੇ ਨਾਲ ਗੱਲ ਕਰਕੇ ਜੋ ਵੀ ਕਰ ਸਕਦੇ ਹੋਏ ਅਸੀਂ ਉਹ ਕਰਾਂਗੇ, ਪਰ ਇੱਥੋਂ ਅਸੀਂ ਆਪਣੀ ITI shift ਨਹੀਂ ਹੋਣ ਦੇਵਾਂਗੇ।
ਇਹ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਦੇ ਬਹੁਤ ਬਹੁਤ ਵੱਡੇ ਦਾਅਵੇ ਕਰ ਰਹੀ ਆ। ਉਸ 'ਤੇ ਤੁਸੀਂ ਦੇਖ ਰਹੇ ਹੋ ਕਿ ਸਾਡੇ ਬਾਦਲ ਪਿੰਡ 'ਚ ਇੱਕ ਬਹੁਤ ਵਧੀਆ ITI course ਜਿੱਥੇ ਚੱਲ ਰਹੇ ਸੀਗੇ, ਇੱਥੋਂ ਸ਼ਿਫਟ ਕਰਕੇ ਖਿਓ ਵਾਲੀ, ਜਿੱਥੇ ਕਿ ਬਿਲਡਿੰਗ ਨੂੰ ਖੰਡਰਿਤ ਕੀਤਾ ਗਿਆ ਹੈਗਾ, ਉੱਥੇ ਸ਼ਿਫਟ ਕਰ ਰਹੀ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਮੈਂ ਪਿੰਡ ਬਾਦਲ ਤੋਂ ਹਾਂ।
ਕੀ ਮਸਲਾ ਹੋਇਆ ਅੱਜ?
ਇਹ ਜੀ ਜੋ ਇਹ ITI ਬਣੀ ਹੈ ਬਹੁਤ ਚਿਰ ਦੀ, ਬਾਦਲ ਸਾਹਿਬ ਨੇ ITI ਬਣਾਈ ਸੀ ਇਹ 5-7 ਕਰੋੜ ਰੁਪਇਆ ਲਾ ਕੇ। ਇੱਥੇ ਬਹੁਤ ਬੱਚੇ ਪੜ੍ਹਦੇ ਆ, ਮੇਰੀਆਂ ਕੁੜੀਆਂ ਵੀ ਪੜ੍ਹਦੀਆਂ ਸੀ, ਬੱਚੇ ਪਿੰਡ ਦੇ ਸਾਰੇ ਪੜ੍ਹਦੇ ਆ, ਸਾਰੇ ਬੱਚਿਆਂ ਨੂੰ ਬਹੁਤ ਸੁਵਿਧਾ ਸੀਗੀਆਂ ਤੇ ਪਰ ਪਤਾ ਨਹੀਂ ਕੀ ਹੋਇਆ ਪੰਜਾਬ ਸਰਕਾਰ ਨੂੰ, ਇਹ ਇੱਥੋਂ ਟ੍ਰਾਂਸਫਰ ਕਰਕੇ ਖਿਓਲੀ ਲੈ ਕੇ ਜਾਂਦੇ ਆ। ਮੈਂ ਤਾਂ ਕਹਿੰਦਾ ਵੀ ਖਿਓਲੀ ਉੱਥੇ ਪ੍ਰੋਜੈਕਟ ਹੋਰ ਲਿਆਉਣ, ਇਹ ਕੋਰਸ ਉਸ ਤਰ੍ਹਾਂ ਦੇ ਹੋਰ ਲਿਆਉਣ, ਪਰ ਇਹ ਤਾਂ ਇੱਥੇ ਰਹੇ ਨਾ। ਇਹ ਸਾਡੇ ਬੱਚਿਆਂ ਨੂੰ ਬਹੁਤ ਸਹੂਲਤ ਹੈ ਜੀ, ਜੇ ਸਹੂਲਤ ਖੋਹੀ ਜਾ ਰਹੀ ਹੈ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਕਰਦੇ ਵੀ ਸਾਡੀ ITI ਇੱਥੋਂ ਸ਼ਿਫਟ ਨਾ ਕੀਤੀ ਜਾਵੇ, ਕਿਉਂਕਿ ਇਹ ਬਹੁਤ ਵਧੀਆ ਬਿਲਡਿੰਗ ਬਣੀ ਹੈ। ਜਿਹੜੀ ਬਿਲਡਿੰਗ ਚੇਂਜ ਕਰ ਰਹੇ ਆ ਹੁਣ, ਉਹ ਖੰਡਾਰਾ ਹੈ ਬਿਲਕੁਲ, ਉੱਥੇ ਬੱਚੇ ਵੀ ਸੁਰੱਖਿਅਤ ਨਹੀਂ। ਇਹ ਬਹੁਤ ਵਧੀਆ ਤਿੰਨ ਮੰਜ਼ਲੀ ਬਿਲਡਿੰਗ ਬਣੀ ਸੀ, ਪੰਚਾਇਤ ਦੀ ਜਗ੍ਹਾ ਤੇ ਬਣੀ ਹੈ, 4-5 ਕਰੋੜ ਰੁਪਏ ਦੀ ਬਿਲਡਿੰਗ ਹੈ। ਇਹ ਸ਼ਿਫਟ ਕਰਨ ਦਾ ਸਾਨੂੰ ਰੀਜਨ ਤਾਂ ਦੱਸਣ ਨਾ ਵੀ ਕਾਰਨ ਕੀ ਹੈ।
ਮੇਰਾ ਨਾਮ ਸਰਬਜੀਤ ਸਿੰਘ।
ਕੀ ਮਸਲਾ ਹੋਇਆ ਬਾਈ ਅੱਜ?
ਪਿੰਡ ਬਾਦਲ, ਸਾਡੇ ਪਿੰਡ ਇੱਕ ITI ਬਣਾਈ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 2001 ਦੇ ਵਿੱਚ, ਜਿਹਦਾ ਉਦਘਾਟਨ ਕੀਤਾ ਗਿਆ ਸੀ। ਇਹ ਸਰਕਾਰ ਜੋ ਪੰਜਾਬ ਸਰਕਾਰ, ਮੌਜੂਦਾ ਸਰਕਾਰ ਆ ਭਗਵੰਤ ਮਾਨ ਦੀ, ਇਹਨਾਂ ਨੇ ਦੇਖੋ ਕਿੱਡੀ ਵਧੀਆ ਬਿਲਡਿੰਗ ਹੈ ITI ਦੀ ਸਾਡੀ ਦੀ। ਇਹ ਜਿਹੜੀ ਖੰਡਰ ਕੀਤੀ ਹੋਈ ITI ਦੀ, ਮਤਲਬ ਉਹਨੂੰ ਡੈਮੇਜ ਕਰ ਚੁੱਕੀ ਹੈ ਸਰਕਾਰ ਵੀ, ਡੈਮੇਜ ਬਿਲਡਿੰਗ ਹੈ ਜੀ। ਇੱਥੋਂ ਸ਼ਿਫਟ ਕਰਕੇ ਖਿੌਲੀ ITI ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਕਿ ਜਵਾਕਾਂ ਦੇ ਜੋ ਬੱਚੇ ਉੱਥੇ ਰਹਿਣਗੇ, ਪੜ੍ਹਨਗੇ, ਉਹਨਾਂ ਦੀ ਜ਼ਿੰਮੇਵਾਰ ਬਣੂ ਜੇ ਡਿੱਗ ਪਈ ਕੱਲ੍ਹ ਨੂੰ ਬਿਲਡਿੰਗ ਉੱਤੇ। ਸਰਕਾਰ ਇਸ ਸਿੱਖਿਆ ਕ੍ਰਾਂਤੀ ਨੂੰ ਕਿਹੜੀ ਕ੍ਰਾਂਤੀ ਦਾ ਨਾਂ ਦੇ ਰਹੀ ਹੈ?
ਨਹੀਂ, ਅੱਜ ਕੀ ਮਸਲਾ ਹੋਇਆ ਸੀ? ਤੁਸੀਂ ਟਰਾਲੀਆਂ ਬਾਹਰ ਕਢਾਈਆਂ ਹੈਗੀਆਂ।
ਇੱਥੋਂ ਸਮਾਨ ਚੱਕਣ ਆਏ ਸੀ ਉਹ, ਕਹਿੰਦੇ ਸਾਡੀ ਜੋ ਬਿਲਡਿੰਗ ਦਾ ਸਰਕਾਰ ਦਾ ਸਮਾਨ ਪਿਆ, ਜੋ ਵਿੱਚ ਇਹਦੇ ਟੇਬਲ, ਕੁਰਸੀਆਂ, ਕੁਝ ਵੀ ਪਿਆ ਹੈਗਾ ਉਹਨਾਂ ਦਾ, ਉਹ ਸਮਾਨ ਲੈਣ ਆਏ ਸੀਗੇ।
ਅਧਿਕਾਰੀ ਨਾਲ ਗੱਲਬਾਤ ਹੋਈ ਕੋਈ?
ਅਧਿਕਾਰੀਆਂ ਨੇ, ਕੋਈ ਅਧਿਕਾਰੀ ਆਉਂਦਾ ਹੀ ਨਹੀਂ, ਕਹਿੰਦੇ ਸਾਨੂੰ ਪਤਾ ਹੀ ਨਹੀਂ ਕੀ ਚੱਕਰ ਹੈ। ਇਹ ਸਰਕਾਰ ਦਾ ਸਿਸਟਮ ਹੈ, ਸਰਕਾਰ ਨੇ ਚੱਕ ਕੇ ਬਦਲਤੀ ਜੀ।
ਹਲਕੇ ਦੇ ਮੰਤਰੀ ਨੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਹਲਕੇ ਦੇ ਮੰਤਰੀ ਨੇ ਕਹਿਤਾ ਜੀ, ਕਹਿੰਦੇ ITI ਖਿੌਲੀ ਜਾਊਗੀ ਜੇ ਤਾਂ ਇੱਥੇ ਰਹਿੰਦੀ ਨਹੀਂ।
ਸੋ ਜਿੱਦਾਂ ਕਿ ਬਾਦਲ ਪਿੰਡ ਦੀ IT shift ਕੀਤੀ ਜਾ ਰਹੀ ਹੈ ਤਾਂ ਲਗਾਤਾਰ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹੁਣ ਵੇਖਣਾ ਹੋਵੇਗਾ ਪੰਜਾਬ ਸਰਕਾਰ ਇਸ ਫੈਸਲੇ ਨੂੰ ਵਾਪਸ ਲੈਂਦੀ ਹੈ ਜਾਂ ਇੰਨ ਬਿਨ ਲਾਗੂ ਕਰਦੀ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।